ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਜਿਹੜਾ ਨਗਰ ਕੀਰਤਨ ਮਿਸਾਲ ਕੱਢਿਆ ਜਾ ਰਿਹਾ ਹੈ, ਕੋ ਨਗਰ ਕੋਟਲਾ ਮੂਸਾ ਵਿੱਚੋਂ ਗੁਰਦੁਆਰਾ ਬਾਬਾ ਸਾਲੋ ਜੀ ਦੇ ਵੇਖੋਂ ਸ਼ੁਰੂ ਹੋਇਆ ਸੀਗਾ ਤੇ ਵਾਇਆ ਜਿਹੜਾ ਡੱਲਾ ਮੋੜ ਤੋਂ ਲੈ ਕੇ ਮਸੂਰਕਾ ਤੇ ਵਾਇਆ ਜਿਹੜਾ ਹੈ ਗਾੜੀ ਨਾਥਪੁਰ, ਨਾਥਪੁਰ ਤੋਂ ਵਾਪਸ ਹੋ ਕੇ ਫਿਰ ਇਹ ਗੁਰਦੁਆਰਾ ਸਾਹਿਬ ਜਾ ਕੇ ਸਮਾਪਤ ਹੋਵੇਗਾ। ਇਹ ਉੱਨੀਆਂ ਜਿਹੜਾ ਹੈ ਗੁਰ ਗੁਰਪੁਰਬ ਕੱਢਿਆ ਜਾ ਰਿਹਾ ਸਤਿਗੁਰੂ ਦੀ ਕਿਰਪਾ ਦੇ ਨਾਲ। ਸੋ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੋ ਸਤਿਗੁਰੂ ਦਾਤਾ ਜੀ ਦੀ ਕਿਰਪਾ ਦੇ ਨਾਲ ਸਾਢੇ ਛੇ ਵਜੇ ਦੇ ਨਾਲ ਸਮਾਪਤੀ ਹੋਵੇਗੀ। ਉੱਥੇ ਜਾ ਕੇ ਸਾਰੀਆਂ ਸੰਗਤਾਂ ਮੱਥਾ ਟੇਕ ਹੋਣਗੀਆਂ। ਸਤਿਗੁਰੂ ਦਾਤਾ ਜੀ ਰਹਿਮਤਾਂ ਭਰਿਆ ਹੱਥ ਰੱਖਣ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਸੰਗਤਾਂ ਮਨਾਈਆਂ। ਪਿੰਡ ਕੋਟਲਾ ਮੂਸਾ ਤੋਂ ਨਗਰ ਕੀਰਤਨ ਅੰਮ੍ਰਿਤ ਵੇਲੇ ਤੋਂ ਚਾਲਾ ਪਾਇਆ, ਹੁਣ ਪਿੰਡ ਮਨਸੂਰ ਕਾ ਆਇਆ ਤੇ ਹੁਣ ਨਾਥਪੁਰੇ ਪਹੁੰਚਣਾ, ਨਾਥਪੁਰਾ ਤੋਂ ਸਮਾਪਤ ਫਿਰ ਵਾਪਸ ਕੋਟਲਾ ਮੂਸਾ ਪਹੁੰਚਣਾ ਸ਼ਾਮਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮ ਹੀ ਸਜਣ ਸਹੇਲੇ ਜੀ, ਤੁਮਰੀ ਤੁਮ ਹੀ ਸਜਣ ਸਹੇਲੇ ਜੀ,
ਤੁਮਰੀ ਸ਼ਰਨ ਤੁਮਾਰੀ ਆਸ਼ਾ।
ਆਪਨ ਬਿਰਦ ਰਖਾਵੋ, ਤੁਮ ਹੀ ਸਜਣ ਤੁਮਾਰੀ ਆਸਾ, ਤੁਮ ਹੀ ਸਜਣ
ਤੁਮਾਰੀ ਆਸਾ, ਤੁਮਰੀ ਸਜਣ ਸਹੇਲੇ ਜੀ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸਜਣ ਸਹੇਲੇ,
ਤੁਮਰੀ ਚਰਨ ਤੁਮਾਰੀ ਆਸਾ।